ਧੰਨ ਵਾਹਿਗੁਰੂ ਸਾਹਿਬ ਜੀਓ। ਸਲੋਕ ਮਹਲਾ ਤੀਜਾ। ਹੋਵਾਂ ਪੰਡਿਤ ਜੋਤਕੀ, ਵੇਦ ਪੜ੍ਹਾਂ ਮੁਖ ਚਾਰ। ਹੋਵਾਂ ਪੰਡਿਤ ਜੋਤਕੀ, ਵੇਦ ਪੜ੍ਹਾਂ ਮੁਖ ਚਾਰ। ਨਵ ਖੰਡ ਮਧੇ ਪੂਜੀਆ, ਆਪਣੇ ਚੱਜ ਵਿਚਾਰ। ਹੋਵਾਂ ਪੰਡਿਤ ਜੋਤਕੀ, ਵੇਦ ਪੜ੍ਹਾਂ ਮੁਖ ਚਾਰ। ਨਵ ਖੰਡ ਮਧੇ ਪੂਜੀਆ, ਆਪਣੇ ਚੱਜ ਵਿਚਾਰ। ਮਤ ਸੱਚਾ ਅੱਖਰ ਭੁੱਲ ਜਾਏ, ਚੌਂਕੈ ਭਿੱਟੈ ਨ ਕੋਏ। ਝੂਠੇ ਚੌਂਕੇ ਨਾਨਕਾ, ਝੂਠੇ ਚੌਂਕੇ ਨਾਨਕਾ, ਸੱਚਾ ਏਕੋ ਸੋਏ। ਝੂਠੇ ਚੌਂਕੇ ਨਾਨਕਾ, ਸੱਚਾ ਏਕੋ ਸੋਏ। ਮਹਲਾ ਤੀਜਾ। ਆਪ ਉਪਾਏ ਕਰੇ ਆਪ, ਆਪੇ ਨਦਰ ਕਰੇ, ਆਪੇ ਦੇ ਵਡਿਆਈਆਂ। ਕਹੋ ਨਾਨਕ ਸੱਚਾ ਸੋਏ। ਪੌੜੀ। ਕੰਟਕ ਕਾਲ ਏਕ ਹੈ, ਕੰਟਕ ਕਾਲ ਏਕ ਹੈ, ਕਾਲ ਏਕ ਹੈ। ਕੰਟਕ ਕਾਲ ਏਕ ਹੈ, ਹੋਰ ਕੰਟਕ ਨਾ ਸੂਝੈ।
ਅਫਰਿਓ ਜਗ ਮਹਿ ਵਰਤਦਾ, ਪਾਪੀ ਸਿਉ ਲੂਝੈ। ਗੁਰ ਸ਼ਬਦੀ ਹਰ ਭੇਦੀਐ, ਹਰ ਜਪ ਹਰ ਬੂਝੈ। ਸੋ ਹਰ ਸ਼ਰਣਾਈ ਛੁੱਟੀਐ, ਜੋ ਮਨ ਸਿਉ ਜੂਝੈ। ਜੋ ਮਨ ਸਿਉ ਜੂਝੈ। ਮਨ ਵਿਚਾਰ, ਵਿਚਾਰ, ਮਨ ਵਿਚਾਰ ਹਰ ਜਪ ਕਰੇ, ਹਰ ਦਰਗਾਹ ਸੀਝੈ। ਸਲੋਕ ਮਹਲਾ ਪਹਿਲਾ। ਹੁਕਮ ਰਜਾਈ ਸਾਖਤੀ, ਹੁਕਮ ਰਜਾਈ ਸਾਖਤੀ, ਦਰਗਾਹ ਸੱਚ ਕਬੂਲ। ਸਾਹਿਬ ਲੇਖਾ ਮੰਗਸੀ, ਦੁਨੀਆ ਦੇਖ ਨ ਭੂਲ। ਹੁਕਮ ਰਜਾਈ ਸਾਖਤੀ, ਦਰਗਾਹ ਸੱਚ ਕਬੂਲ। ਸਾਹਿਬ ਲੇਖਾ ਮੰਗਸੀ, ਦੁਨੀਆ ਦੇਖ ਨ ਭੂਲ। ਦਿਲ ਦਰਵਾਨੀ ਜੋ ਕਰੇ, ਦਿਲ ਦਰਵਾਨੀ ਜੋ ਕਰੇ, ਦਰਵੇਸ਼ੀ ਦਿਲ ਰਾਸ। ਇਸ਼ਕ ਮੁਹੱਬਤ ਨਾਨਕਾ, ਲੇਖਾ ਕਰਤੇ ਪਾਸ। ਦਿਲ ਦਰਵਾਨੀ ਜੋ ਕਰੇ, ਦਰਵੇਸ਼ੀ ਦਿਲ ਰਾਸ। ਇਸ਼ਕ ਮੁਹੱਬਤ ਨਾਨਕਾ, ਲੇਖਾ ਕਰਤੇ ਪਾਸ। ਹੁਕਮ ਰਜਾਈ ਸਾਖਤੀ, ਦਰਗਾਹ ਸੱਚ ਕਬੂਲ। ਸਾਹਿਬ ਲੇਖਾ ਮੰਗਸੀ, ਦੁਨੀਆ ਦੇਖ ਨ ਭੂਲ। ਦਿਲ ਦਰਵਾਨੀ ਜੋ ਕਰੇ, ਦਰਵੇਸ਼ੀ ਦਿਲ ਰਾਸ। ਇਸ਼ਕ ਮੁਹੱਬਤ ਨਾਨਕਾ, ਲੇਖਾ ਕਰਤੇ ਪਾਸ।
ਮਹਲਾ ਪਹਿਲਾ। ਅਲਗਉ ਜੋਏ ਮਧੂਕੜੋ ਸਾਰੰਗ ਪਾਣ ਸਬਾਏ। ਹੀਰੈ ਹੀਰਾ ਬੇਧਿਆ ਨਾਨਕ ਕੰਠ ਸੁਭਾਏ। ਪੌੜੀ। ਮਨਮੁਖ ਕਾਲ ਵਿਆਪਦਾ ਮੋਹ ਮਾਇਆ ਲਾਗੇ। ਖਿਨ ਮਹਿ ਮਾਰ ਪਛਾੜਸੀ ਭਾਇ ਦੂਜੈ ਠਾਗੇ। ਫਿਰ ਵੇਲਾ ਹੱਥ ਨਾ ਆਵਈ ਜਮ ਕਾ ਡੰਡ ਲਾਗੇ। ਤਿਨ ਜਮ ਡੰਡ ਨ ਲੱਗਈ ਜੋ ਹਰ ਲਿਵ ਜਾਗੇ। ਸਭ ਤੇਰੀ ਤੁਧ ਛਡਾਵਣੀ ਸਭ ਤੁਧੈ ਲਾਗੇ। ਤਿਨ ਜਮ ਡੰਡ ਨ ਲੱਗਈ ਜੋ ਹਰ ਲਿਵ ਜਾਗੇ। ਸਭ ਤੇਰੀ ਤੁਧ ਛਡਾਵਣੀ ਸਭ ਤੁਧੈ ਲਾਗੇ। ਸਲੋਕ ਮਹਲਾ ਪਹਿਲਾ। ਸਰਬੇ ਸਰਬੇ ਜੋਏ ਅਗੱਛਮੀ ਦੂਖ ਘਨੇਰੋ ਆਥ। ਕਾਲਰ ਲਾਦਸ ਸਰ ਲਾਂਘਣੋ ਲਾਭ ਨ ਪੂੰਜੀ ਸਾਥ। ਸਰਬੇ ਜੋਏ ਅਗੱਛਮੀ ਦੂਖ ਘਨੇਰੋ ਆਥ। ਕਾਲਰ ਲਾਦਸ ਸਰ ਲਾਂਘਣੋ ਲਾਭ ਨ ਪੂੰਜੀ ਸਾਥ। ਮਹਲਾ ਪਹਿਲਾ। ਪੂੰਜੀ ਸਾਚੋ ਨਾਮ ਤੂੰ ਅਖੁੱਟੋ ਦਰਬ ਅਪਾਰ। ਨਾਨਕ ਵਖਰ ਨਿਰਮਲੋ ਧਨ ਸ਼ਾਹ ਵਾਪਾਰ। ਮਹਲਾ ਪਹਿਲਾ। ਪੂਰਬ ਪ੍ਰੀਤ ਪਿਰਾਣ ਲੈ ਮੋਟੋ ਠਾਕੁਰ ਮਾਣ।
ਮਾਥੈ ਊਬੈ ਜਮ ਮਾਰਸੀ, ਨਾਨਕ ਮੇਲਣ ਨਾਮ। ਪਉੜੀ। ਆਪੇ ਪਿੰਡ ਸਵਾਰਿਓਨ ਵਿੱਚ ਨਵ ਨਿਧ ਨਾਮ। ਇਕ ਆਪੇ ਭਰਮ ਭੁਲਾਇਨ ਤਿਨ ਨਿਹਫਲ ਕਾਮ। ਇਕਨੀ ਗੁਰਮੁਖ ਬੁਝਿਆ ਹਰਿ ਆਤਮ ਰਾਮ। ਇਕਨੀ ਸੁਣ ਕੈ ਮੰਨਿਆ ਹਰ ਊਤਮ ਕਾਮ। ਅੰਤਰ ਹਰ ਰੰਗ ਉਪਜਿਆ ਗਾਇਆ ਹਰ ਗੁਣ ਨਾਮ। ਆਪੇ ਪਿੰਡ ਸਵਾਰਿਓਨ ਵਿੱਚ ਨਵ ਨਿਧ ਨਾਮ। ਇਕ ਆਪੇ ਭਰਮ ਭੁਲਾਇਨ ਤਿਨ ਨਿਹਫਲ ਕਾਮ। ਇਕਨੀ ਗੁਰਮੁਖ ਬੁਝਿਆ ਹਰਿ ਆਤਮ ਰਾਮ। ਇਕਨੀ ਸੁਣ ਕੈ ਮੰਨਿਆ ਹਰ ਊਤਮ ਕਾਮ। ਅੰਤਰ ਹਰ ਰੰਗ ਉਪਜਿਆ ਗਾਇਆ ਹਰ ਗੁਣ ਨਾਮ। ਸਲੋਕ ਮਹਲਾ ਪਹਿਲਾ। ਭੋਲ ਤਨ ਭੈ ਮਨ ਵਸੈ ਹੇਕੈ ਪਾਦਰ ਹੀੜ। ਅਤ ਡਾਹਪਣ ਦੁਖ ਘਣੋ ਤੀਨੇ ਥਾਮ ਭਰੀੜ। ਮਹਲਾ ਪਹਿਲਾ। ਮਾਂਦਲ ਬੇਦ ਸੇ ਬਾਜਣੋ ਘਣੋ ਧੜੀਐ ਜੋਏ। ਨਾਨਕ ਨਾਮ ਸਮਾਲ ਤੂੰ ਬੀਜੋ ਅਵਰ ਨ ਕੋਏ। ਮਹਲਾ ਪਹਿਲਾ। ਸਾਗਰ ਗੁਣੀ ਅਥਾਹ ਕਿਨਹਾ ਥਾਲਾ ਦੇਖੀਐ। ਵੱਡਾ ਵੇ ਪਰਵਾਹ ਸਤਿਗੁਰ ਮਿਲੈ ਤਾਂ ਪਾਰ ਪਵਾਂ। ਮਝ ਭਰ ਦੁਖ ਬਦੁਖ ਨਾਨਕ ਸੱਚੇ ਨਾਮ ਬਿਨ ਕਿਸੈ ਨ ਲੱਥੀ ਭੁਖ। ਪਉੜੀ। ਜਿਨੀ ਅੰਦਰ ਭਾਲਿਆ, ਜਿਨੀ ਅੰਦਰ ਭਾਲਿਆ ਗੁਰ ਸ਼ਬਦ ਸੁਹਾਵੈ। ਜੋ ਇਚਨ ਸੋ ਪਾਏ ਦੇ ਹਰ ਨਾਮ ਧਿਆਵੈ। ਜਿਸ ਨਾਉ ਕਿਰਪਾ ਕਰੇ ਤਿਸ ਗੁਰ ਮਿਲੈ ਜੋ ਹਰ ਗੁਣ ਗਾਵੈ। ਧਰਮ ਰਾਏ ਤਿਨ ਕਾ ਮਿੱਤ ਹੈ ਧਰਮ ਰਾਏ ਤਿਨ ਕਾ ਮਿੱਤ ਹੈ ਜਮ ਮਗ ਨ ਪਾਵੈ। ਹਰ ਨਾਮ ਧਿਆਵੈ ਦਿਨਸ ਰਾਤ, ਹਰ ਨਾਮ ਸਮਾਵੈ। ਸਲੋਕ ਮਹਲਾ ਪਹਿਲਾ। ਸੁਣੀਐ ਸੁਣੀਐ ਏਕ ਵਖਾਣੀਐ, ਸੁਣੀਐ ਏਕ ਵਖਾਣੀਐ ਸੁਰਗ ਮਿਰਤ ਪਇਆਲ। ਹੁਕਮ ਨਾ ਜਾਈ ਮੇਟਿਆ, ਹੁਕਮ ਨਾ ਜਾਈ ਮੇਟਿਆ, ਜੋ ਲਿਖਿਆ ਸੋ ਨਾਲ। ਸੁਣੀਐ ਏਕ ਵਖਾਣੀਐ ਸੁਰਗ ਮਿਰਤ ਪਇਆਲ। ਹੁਕਮ ਨਾ ਜਾਈ ਮੇਟਿਆ, ਜੋ ਲਿਖਿਆ ਸੋ ਨਾਲ। ਕੌਣ ਮੂਆ ਕੌਣ ਮਾਰਸੀ, ਕੌਣ ਮੂਆ ਕੌਣ ਮਾਰਸੀ, ਕੌਣ ਆਵੈ ਕੌਣ ਜਾਏ, ਕੌਣ ਰਹਸੀ ਨਾਨਕਾ ਕਿਸ ਕੀ ਸੁਰਤ ਸਮਾਏ। ਮਹਲਾ ਪਹਿਲਾ। ਹਉ ਮੂਆ ਹਉ ਮੂਆ ਮੈਂ ਮਾਰਿਆ। ਕੌਣ ਮੂਆ? ਹਉ ਮੂਆ। ਕੌਣ ਮਾਰਸੀ? ਮੈਂ ਮਾਰਿਆ। ਕੌਣ ਆਵੈ ਕੌਣ ਜਾਏ, ਪੌਣ ਵਹੈ ਦਰਿਆਓ। ਹਉ ਮੂਆ ਮੈਂ ਮਾਰਿਆ, ਹਉ ਮੂਆ ਹਉ ਮੂਆ ਹਉ ਮੂਆ ਮੈਂ ਮਾਰਿਆ। ਪੌਣ ਵਹੈ ਦਰਿਆਓ। ਤ੍ਰਿਸ਼ਨਾ ਥੱਕੀ ਨਾਨਕਾ, ਤ੍ਰਿਸ਼ਨਾ ਥੱਕੀ ਨਾਨਕਾ, ਜਾਂ ਮਨ ਰਤਾ ਨਾਏ। ਲੋਇਣ ਰਤੇ ਲੋਇਣੀ, ਲੋਇਣੀ ਕੰਨੀ ਸੁਰਤ ਸਮਾਏ। ਜੀਭ ਰਸਾਇਣ ਚੂਨੜੀ ਰਤੀ ਲਾਲ ਲਵਾਏ। ਜੀਭ ਰਸਾਇਣ ਚੂਨੜੀ ਚੂਨੜੀ ਰਤੀ ਲਾਲ ਲਵਾਏ। ਅੰਦਰ ਮੁਸਕ ਚ ਘੋਲਿਆ ਕੀਮਤ ਕਹੀ ਨ ਜਾਏ। ਪੌੜੀ। ਇਸ ਜੁਗ ਮਹਿ ਨਾਮ ਨਿਧਾਨ ਹੈ, ਨਾਮੋ ਨਾਲ ਚੱਲੈ। ਇਸ ਜੁਗ ਮਹਿ ਨਾਮ ਨਿਧਾਨ ਹੈ, ਨਾਮੋ ਨਾਲ ਚੱਲੈ। ਇਹ ਅਖੁੱਟ ਕਦੇ ਨ ਨਿਖੁੱਟਈ। ਖਾਏ ਖਰਚਿਓ ਪੱਲੇ, ਹਰ ਜਨ ਨੇੜ ਨ ਆਵਈ। ਜਮ ਕੰਕਰ ਜਮ ਕਲੈ, ਸੇ ਸ਼ਾਹ ਸੱਚੇ ਵਣਜਾਰਿਆ। ਜਿਨ ਹਰ ਧਨ ਪੱਲੇ, ਹਰ ਕਿਰਪਾ ਤੇ ਹਰ ਪਾਈਐ। ਜਾਂ ਆਪ ਹਰ ਘੱਲੈ। ਸਲੋਕ ਮਹਲਾ ਤੀਜਾ। ਮਨਮੁਖ ਵਾਪਾਰੈ ਸਾਰ ਨਾ ਜਾਣਨੀ, ਮਨਮੁਖ ਵਾਪਾਰੈ ਸਾਰ ਨਾ ਜਾਣਨੀ। ਬਿਖ ਵਿਹਾਜੈ ਬਿਖ ਸੰਗ੍ਰਹੈ, ਬਿਖ ਸਿਉ ਧਰੈ ਪਿਆਰ। ਬਾਹਰੋਂ ਪੰਡਿਤ ਸਦਾਇਂਦੇ, ਮਨੋ ਮੂਰਖ ਗਾਵਾਰ। ਹਰ ਸਿਉ ਚਿਤ ਨ ਲਾਇਨੀ, ਵਾਦੀ ਧਰਨ ਪਿਆਰ। ਵਾਦਾਂ ਕੀਆਂ ਕਰਨ ਕਹਾਣੀਆਂ, ਵਾਦਾਂ ਕੀਆਂ ਕਰਨ ਕਹਾਣੀਆਂ, ਕੂੜ ਬੋਲ ਕਰੈ ਆਹਾਰ।
ਜਗ ਮਹਿ ਰਾਮ ਨਾਮ ਹਰ ਨਿਰਮਲਾ, ਹੋਰ ਮੈਲਾ ਸਭ ਆਕਾਰ। ਨਾਨਕ ਨਾਮ ਨ ਚੇਤਨੀ, ਹੋਏ ਮੈਲੇ ਮਰੈ ਗਵਾਰ। ਮਹਲਾ ਤੀਜਾ। ਦੁਖ ਲੱਗਾ ਬਿਨ ਸੇਵਿਐ, ਹੁਕਮ ਮੰਨੇ ਦੁਖ ਜਾਏ। ਆਪੇ ਦਾਤਾ ਸੁਖੈ ਦਾ, ਆਪੇ ਦੇ ਸਜਾਏ। ਨਾਨਕ ਏਵੈ ਜਾਣੀਐ, ਸਭ ਕਿਛ ਤਿਸੈ ਰਜਾਏ। ਪਉੜੀ। ਹਰ ਨਾਮ ਬਿਨਾ ਜਗਤ ਹੈ ਨਿਰਧਨ, ਬਿਨ ਨਾਵੈ ਤ੍ਰਿਪਤ ਨਾਹੀ। ਦੂਜੈ ਭਰਮ ਭੁਲਾਇਆ, ਹਉਮੈ ਦੁਖ ਪਾਹੀ। ਬਿਨ ਕਰਮਾ ਕਿਛੂ ਨ ਪਾਈਐ, ਜੇ ਬਹੁਤ ਲੋਚਾਹੀ। ਆਵੈ ਜਾਏ ਜੰਮੈ ਮਰੈ, ਗੁਰ ਸ਼ਬਦ ਛੁਟਾਹੀ। ਆਪ ਕਰੈ ਕਿਸ ਆਖੀਐ, ਦੂਜਾ ਕੋ ਨਾਹੀ। ਸਲੋਕ ਮਹਲਾ ਤੀਜਾ। ਇਸ ਜਗ ਮੈਂ ਸੰਤੀ ਧਨ ਖੱਟਿਆ, ਇਸ ਜਗ ਮਹਿ ਸੰਤੀ ਧਨ ਖੱਟਿਆ, ਜਿਨ੍ਹਾਂ ਸਤਿਗੁਰ ਮਿਲਿਆ ਪ੍ਰਭ ਆਏ। ਸਤਿਗੁਰ ਸੱਚ ਦ੍ਰਿੜਾਇਆ, ਇਸ ਧਨ ਕੀ ਕੀਮਤ ਕਹੀ ਨ ਜਾਏ। ਇਤ ਧਨ ਪਾਇਐ ਭੁਖ ਲੱਥੀ, ਸੁਖ ਵਸਿਆ ਮਨ ਆਏ। ਜਿਨ੍ਹਾਂ ਕਉ ਧੁਰ ਲਿਖਿਆ, ਤਿਨੀ ਪਾਇਆ ਆਏ। ਮਨਮੁਖ ਜਗਤ ਨਿਰਧਨ ਹੈ, ਮਾਇਆ ਨਉ ਬਿਲਲਾਏ। ਅਨਦਿਨ ਫਿਰਦਾ ਸਦਾ ਰਹੈ, ਭੁਖ ਨ ਕਦੇ ਜਾਏ। ਸ਼ਾਂਤ ਨ ਕਦੇ ਆਵਈ, ਨ ਸੁਖ ਵਸੈ ਮਨ ਆਏ। ਸਦਾ ਚਿੰਤ ਚਿਤਵਦਾ ਰਹੈ, ਸਹਸਾ ਕਦੇ ਨ ਜਾਏ। ਨਾਨਕ ਵਿਣ ਸਤਿਗੁਰ ਮਤ ਭਵੀ, ਸਤਿਗੁਰ ਨਾਉ ਮਿਲੈ ਤਾਂ ਸ਼ਬਦ ਕਮਾਏ। ਸਦਾ ਸਦਾ ਸੁਖ ਮਹਿ ਰਹੈ, ਸੱਚੇ ਮਾਹਿ ਸਮਾਏ।